ਦੇ ਬਲੀਦਾਨ ਦਾ। ਪੁੱਛੋ, ਵੱਜ ਵਜਾ ਕੇ ਪੁੱਛੋ, ਭਗਤ ਸਿੰਘ ਤੇ ਵੀਰ ਸਰਾਭੇ ਦਾ ਇਤਿਹਾਸ ਦੁਹਰਾ ਕੇ ਪੁੱਛੋ। ਤੋਪਾਂ ਮੂਹਰੇ ਕੌਣ ਖੜ੍ਹੇ ਸੀ, ਰਾਖ ਮੱਥੇ ਨਾਲ ਲਾ ਕੇ ਪੁੱਛੋ। ਊਧਮ ਸਿੰਘ ਨੇ ਬਾਜੀ ਮੋੜੀ, ਕੋਈ ਲੰਡਨ ਵਿੱਚ ਜਾ ਕੇ ਪੁੱਛੋ। ਜੱਲ੍ਹਿਆਂ ਵਾਲੇ ਬਾਗ ਤੋਂ ਪੁੱਛੋ, ਜਾਂ ਬਜਬਜ ਦੀ ਘਾਟ ਤੋਂ ਪੁੱਛੋ, ਕਿਨ ਲੰਡਨ ਨੂੰ ਲੁੰਡੀ ਕੀਤਾ, ਜਾਂ ਫਿਰ ਟੁੰਡੀ ਲਾਟ ਤੋਂ ਪੁੱਛੋ। ਸੰਨ 47 ਵਿੱਚ ਕਿਹਾ ਗੋਰਿਆਂ, ਦੇਸ਼ ਦਾ ਹੈ ਬਟਵਾਰਾ ਹੁੰਦਾ। ਸਿੱਖੋ, ਤੁਹਾਡਾ ਇਕੱਠਿਆਂ ਰਹਿ ਕੇ ਹਰਗਿਜ਼ ਨਹੀਂ ਗੁਜ਼ਾਰਾ ਹੁੰਦਾ। ਇਸ ਗੱਲ ਦਾ ਉਸ ਸਮੇਂ ਜੇ ਸਾਡੇ ਕੋਲ ਹੁੰਗਾਰਾ ਹੁੰਦਾ, ਦਿੱਲੀ ਵਿੱਚ ਤਿਰੰਗੇ ਦੀ ਥਾਂ ਝੁੱਲਦਾ ਚੰਨ ਸਿਤਾਰਾ ਹੁੰਦਾ। ਅਹਿਮਦ ਸ਼ਾਹ ਅਬਦਾਲੀ ਵਰਗੇ ਕਰਦੇ ਫਿਰਕੂ ਰੀਸ ਪਏ ਨੇ, ਸੀਸ ਗੰਜ ਤੋਂ ਗਿਰਦੇ ਗਿਰਦੇ ਅੱਜ ਵੀ ਸਾਡੇ ਸੀਸ ਪਏ ਨੇ। ਅੰਮ੍ਰਿਤਸਰ ਦਾ ਸੰਨ 84। ਹਾਲ ਦੁਹਾਈ, ਹਾਲ ਦੁਹਾਈ, ਦੁਖੀ ਕਲੇਜਾ ਇੱਕ ਮਾਂ ਹਾਏ, ਪੁੱਤ ਦੀ ਲਾਸ਼ ਪਛਾਣਨ ਆਈ। ਅੰਮ੍ਰਿਤ ਨਹੀਂ ਉਨ ਚੂਲੀ ਲਹੂ ਦੀ, ਚੁੱਕ ਕੇ ਆਪਣੇ ਸਿਰ ਵਿੱਚ ਪਾਈ। ਫੁੱਲ ਨਹੀਂ ਅਸੀਂ ਭਖਦੇ ਕੋਲੇ, ਰਾਮਦਾਸ ਦੀ ਭੇਟ ਚੜ੍ਹਾਈ। ਕੀ ਦੇਵਣਗੇ ਉੱਤਰ ਜਾ ਕੇ ਰੱਬ ਦੇ ਘਰ ਵਿੱਚ ਉਹ ਹਤਿਆਰੇ? ਚਿੜੀਆਂ ਦੇ ਵੀ ਬੋਟ ਜਿਨ੍ਹਾਂ ਨੇ ਕੰਧਾਂ ਨਾਲ ਪਟਕਾ ਕੇ ਮਾਰੇ। ਐ ਦੁਨੀਆ ਦੇ ਸਿਦਕੀ ਲੋਕੋ, ਕੀ ਕੋਈ ਤੁਸੀਂ ਅੰਦਾਜ਼ਾ ਲਾਇਆ? ਦਿੱਲੀ ਵਿੱਚ ਕਿਉਂ ਦੜ-ਦੜ ਹੋਈ? ਰਸ਼ੀਆ ਵਿੱਚ ਭੂਚਾਲ ਕਿਉਂ ਆਇਆ? ਸਿੱਖੀ ਹੈ ਇੱਕ ਸੱਚਾ ਸੌਦਾ, ਇਸ ਵਿੱਚ ਹੇਰ ਤੇ ਫੇਰ ਨਹੀਂ ਹੈ। ਮੇਰੇ ਸਤਿਗੁਰ ਨਾਨਕ ਦੇ ਘਰ ਦੇਰ ਤਾਂ ਹੈ, ਅੰਧੇਰ ਨਹੀਂ ਹੈ।